ਰਾਤ 12:30 ਵਜੇ ਮੈਂ ਉੱਠ ਕੇ ਬਹਿ ਜਾਣਾ ਤੇ ਮੈਂ ਕਹਿਣਾ ਮੇਰੇ ਬਹੁਤ ਤਕਲੀਫ ਹੈਗੀ ਜੀ, ਮੈਨੂੰ ਬਸ ਮੇਰਾ ਸਮਾਂ ਆ ਗਿਆ। ਕਈ ਵਾਰ ਤੇ ਮੈਨੂੰ ਇਹ ਵੀ ਇੱਕ ਵਾਰੀ ਮੈਂ ਕਹਿ ਤਾ ਇਹਨਾਂ ਨੂੰ ਕਿ ਮੇਰੀ ਗੁੜੀਆ ਦੀ ਮੈਰਿਜ ਹੋ ਚੁੱਕੀ ਸੀ, ਮੈਂ ਕਿਹਾ ਉਹਨੂੰ ਸੱਦ ਲਓ, ਬੇਟੇ ਨੂੰ ਮੈਂ ਕਿਹਾ ਥੱਲੇ ਸੱਦ ਲਓ, ਮੈਂ ਬਸ ਚੱਲੀ, ਹੁਣ ਮੇਰਾ ਸਮਾਂ ਆ ਗਿਆ। ਉਹ ਇਹ ਬੜੀ ਵਾਰੀ ਹੋਇਆ ਮੇਰੇ ਨਾਲ ਵੀ ਬਸ ਹੁਣ ਗਈ ਤੇ ਹੁਣ ਗਈ। ਰੋਜ਼ ਰਾਤ ਨੂੰ ਸੌਣ ਲੱਗਿਆ ਸੋਚਣਾ ਵੀ ਪਤਾ ਨਹੀਂ ਸਵੇਰ ਉੱਠਣਾ ਕਿ ਨਹੀਂ ਉੱਠਣਾ ਮੈਂ, ਪਤਾ ਨਹੀਂ ਕੀ ਬਣਨਾ ਮੇਰੇ ਨਾਲ। ਮਤਲਬ ਇੰਨੀ ਤਕਲੀਫ ਜਿਹੜੀ ਬਾਕੀ ਤੇ ਜਿਹੜੀ ਇਹਨਾਂ ਨੂੰ ਹੋਈ ਹੈ ਨਾ, ਬਾਕੀਆਂ ਨੂੰ ਵੀ ਮੇਰੇ ਨਾਲ ਬਹੁਤ ਤਕਲੀਫ ਹੋਈ ਹੈ, ਬੜੀ ਹਾਂ, ਜਿਹੜੀ ਫਿਜ਼ੀਕਲ ਪੇਨ ਹੈ ਉਹ ਤੇ ਮੈਨੂੰ ਪਤਾ ਨਾ ਕਿ ਮੈਂ ਕਿਵੇਂ ਬਰਦਾਸ਼ਤ ਕੀਤੀ ਹੈ। ਮੈਂ ਬੜਾ ਕਹਿਣਾ, ਮੈਂ ਕਿਹਾ ਜਾਨ ਬੜੀ ਔਖੀ ਨਿਕਲਦੀ ਜੇ, ਬਹੁਤ ਦੁਖੀ ਹੋਣਾ ਪੈਂਦਾ, ਬਹੁਤ ਮੁਸ਼ਕਲ ਹੈ। ਮਤਲਬ ਇਹ 8-9 ਸਾਲ ਮੈਨੂੰ ਲੱਗ ਗਏ ਇਸ ਚੀਜ਼ ਵਿੱਚ ਘੁੰਮਦਿਆਂ ਘੁੰਮਦਿਆਂ। ਕਿਸੇ ਉਹ ਡਾਕਟਰ ਕੋਲ ਜਾ, ਉਹਦੇ ਕੋਲ ਨਹੀਂ ਫਰਕ ਪਿਆ, ਦੂਜੇ ਕੋਲ ਚੱਲ ਜਾ, ਦੂਜੇ ਕਿਸੇ ਕਿਸੇ ਨੇ ਕਹਿਤਾ ਵੀ ਇਹ ਡਾਕਟਰ ਚੰਗਾ, ਇਹਦੇ ਕੋਲ ਚੱਲ ਜਾ, ਉਹਦੇ ਕੋਲ ਚੱਲ ਜਾ। ਉਹਨਾਂ ਫਰਕ ਥੋੜਾ ਬਹੁਤਾ ਪੈਂਦਾ ਰਿਹਾ, ਪਰ ਫੋਰ ਦਾ ਟਾਈਮਿੰਗ। ਪਰ ਜਿਹੜੀ ਉਹ ਦਵਾਈ ਮੈਂ ਖਾਂਦੀ ਸੀ ਨਾ, ਮੈਂ ਡਾਕਟਰ ਨੂੰ ਜਾ ਕੇ ਕੰਪਲੇਂਟ ਕਰਨੀ, ਮੈਂ ਕਹਿੰਦਾ ਡਾਕਟਰ ਜਿਹੜੀ ਦਵਾਈ ਦਿੰਦੇ ਹੋ ਮੈਨੂੰ ਹੋਰ ਜ਼ਿਆਦਾ ਤਕਲੀਫ ਹੁੰਦੀ ਹੈ।
ਹੋਰ ਕੀ ਕਰਤਾ ਸੀ?
ਹੈ, ਮਤਲਬ ਜਿਹੜੀ ਦਵਾਈ ਮੈਂ ਮੈਡੀਸਨ ਖਾਣੀ ਨਾ ਤੇ ਮੈਨੂੰ ਘਬਰਾਹਟ ਬੜੀ ਹੋਣੀ, ਉਹ ਖਾਣ ਨਾਲ ਜ਼ਿਆਦਾ ਘਬਰਾਹਟ ਹੋਣੀ। ਇਹਨਾਂ ਨੇ ਕਹਿਣਾ ਰੈਸਟ ਕਰੀ ਜਾ। ਉਹ ਰੈਸਟ ਕਰਦਿਆਂ ਕਰਦਿਆਂ ਮਤਲਬ ਉਹਨੂੰ ਆਪਾਂ ਨੂੰ ਟ੍ਰੀਟਮੈਂਟ ਹੈ, ਰੈਸਟਿੰਗ ਪੋਜੀਸ਼ਨ 'ਚ ਆ ਗਈ ਮੈਂ ਵੀ ਹੋਰ ਰੈਸਟ ਕਰ ਲਾ, ਹੋਰ ਰੈਸਟ ਕਰ ਲਾ, ਉੱਠਣਾ ਹੀ ਨਹੀਂ, ਕਰਨਾ ਹੀ ਨਹੀਂ, ਇਹ ਕੰਮਾਂ 'ਚ ਆ ਗਈ। ਔਰ ਇਸ ਤਰੀਕੇ ਨਾਲ ਮੇਰੇ ਬੱਚਿਆਂ ਦੀ ਵੀ ਲਾਈਫ ਤੇ ਬੜਾ ਅਸਰ ਪਿਆ।
ਉਹ ਕਿਵੇਂ ਜੀ?
ਬੱਚਿਆਂ ਦੇ ਬਰਡਨ ਸੀ ਕਿ ਮੰਮੀ ਨੂੰ ਉਹਨਾਂ ਆਪਣਾ ਘੱਟ ਸੋਚਣਾ, ਮੇਰੇ ਬਾਰੇ ਜ਼ਿਆਦਾ ਸੋਚਣਾ।